ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਆਏ ਹਾਂ। ITBP ਵੱਲੋਂ ਬਾਰਬਰ, ਸਫਾਈ ਕਰਮਚਾਰੀ ਅਤੇ ਗਾਰਡਨਰ ਦੀਆਂ ਅਸਾਮੀਆਂ ਕੱਢੀਆਂ ਗਈਆਂ ਹਨ। ਇਹਨਾਂ ਅਸਾਮੀਆਂ ਨੂੰ ਤੁਸੀਂ ਆਨਲਾਈਨ ਮੋਡ ਰਾਹੀਂ ਹੀ ਅਪਲਾਈ ਕਰ ਸਕਦੇ ਹੋ। ਇਹਨਾਂ ਅਸਾਮੀਆਂ ਨੂੰ ਅਪਲਾਈ ਕਰਨ ਦੀ ਮਿਤੀ 28 ਜੁਲਾਈ 2024 ਤੋਂ ਲੈ ਕੇ 26 ਅਗਸਤ 2024 ਤੱਕ ਦੀ ਹੈ। ਇਹਨਾਂ ਅਸਾਮੀਆਂ ਲਈ ਪੇ ਸਕੇਲ 21,700 ਤੋਂ ਲੈ ਕੇ 69,100 ਤੱਕ ਰੱਖਿਆ ਗਿਆ ਹੈ ਅਤੇ ਹੋਰ ਅਲਾਉਂਸ ਜਿਵੇਂ HRA ਅਤੇ ਟਰਾਂਸਪੋਰਟ ਅਲਾਉਂਸ ਅਤੇ ਫ੍ਰੀ ਮੈਡੀਕਲ ਫੈਸਿਲਿਟੀ ਵੀ ਪ੍ਰੋਵਾਈਡ ਕੀਤੀ ਜਾਵੇਗੀ। ਇਹਨਾਂ ਅਸਾਮੀਆਂ ਲਈ ਕਾਂਸਟੇਬਲ ਬਾਰਬਰ, ਸਫਾਈ ਕਰਮਚਾਰੀ ਦੀ ਉਮਰ 18 ਤੋਂ 25 ਸਾਲ ਅਤੇ ਉਸਨੇ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਉਸ ਦਾ ਇੱਕ ਪ੍ਰੈਕਟੀਕਲ ਟੈਸਟ ਵੀ ਲਿਆ ਜਾਵੇਗਾ। ਕਾਂਸਟੇਬਲ ਗਾਰਡਨਰ ਦੀ ਉਮਰ 18 ਤੋਂ 23 ਸਾਲ ਅਤੇ ਉਸਨੇ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਉਸ ਕੋਲ 2 ਸਾਲ ਦਾ ਵਰਕ ਐਕਸਪੀਰੀਅੰਸ ਜਾਂ ਕੋਈ ਡਿਪਲੋਮਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ। SC ST candidate ਦੇ ਲਈ 5 ਸਾਲ ਦੀ ਉਮਰ ਛੋਟ ਦਿੱਤੀ ਗਈ ਹੈ ਅਤੇ OBC ਲਈ 3 ਸਾਲ ਦੀ ਉਮਰ ਛੋਟ ਦਿੱਤੀ ਗਈ ਹੈ। ਇਸੇ ਤਰ੍ਹਾਂ ਐਕਸ ਸਰਵਿਸਮੈਨ, OBC, SC, ST ਲਈ ਵੀ ਉਮਰ ਛੋਟ ਦਿੱਤੀ ਗਈ ਹੈ। ਉਮੀਦਵਾਰ ਜਿਵੇਂ ਮੇਲ ਬਾਰਬਰ ਐਂਡ ਸਫਾਈ ਕਰਮਚਾਰੀ ਲਈ ਕੱਦ 170 ਸੈਂਟੀਮੀਟਰ, ਫੀਮੇਲ ਲਈ 157 ਸੈਂਟੀਮੀਟਰ ਹੋਣਾ ਜ਼ਰੂਰੀ ਹੈ। ਇਸੇ ਤਰ੍ਹਾਂ ਗਾਰਡਨਰ ਦੀ ਪੋਸਟ ਲਈ ਵੀ ਹਾਈਟ 167.5 ਸੈਂਟੀਮੀਟਰ ਅਤੇ ਫੀਮੇਲ ਲਈ 157 ਸੈਂਟੀਮੀਟਰ ਜ਼ਰੂਰੀ ਹੈ। ਇਸ ਤੋਂ ਇਲਾਵਾ ਉਮੀਦਵਾਰ ਦਾ ਮਿਨੀਮਮ ਮੈਡੀਕਲ ਸਟੈਂਡਰਡ ਵੀ ਚੈੱਕ ਕੀਤਾ ਜਾਵੇਗਾ। ਉਮੀਦਵਾਰਾਂ ਲਈ ਫਿਜ਼ੀਕਲ ਟੈਸਟ ਵੀ ਹੋਵੇਗਾ। 1.6 kilometre race 7.5 minute, long jump ਲਈ ਤਿੰਨ ਚਾਂਸ, ਹਾਈ ਜੰਪ ਲਈ ਤਿੰਨ ਚਾਂਸ ਦਿੱਤੇ ਜਾਣਗੇ। ਫੀਮੇਲ ਕੈਂਡੀਡੇਟ ਲਈ 800 metre race 4.45 minute, long jump ਤਿੰਨ ਚਾਂਸ, ਹਾਈ ਜੰਪ ਲਈ ਤਿੰਨ ਚਾਂਸ ਦਿੱਤੇ ਜਾਣਗੇ। ਫਿਜ਼ੀਕਲ ਟੈਸਟ ਤੋਂ ਬਾਅਦ ਉਮੀਦਵਾਰਾਂ ਦਾ ਇੱਕ ਲਿਖਤੀ ਟੈਸਟ ਲਿਆ ਜਾਵੇਗਾ, ਜਿਹੜਾ ਕਿ ਮਲਟੀਪਲ ਚੁਆਇਸ ਕੁਐਸਚਨ ਦੇ ਰੂਪ ਵਿੱਚ ਹੋਵੇਗਾ। ਉਮੀਦਵਾਰਾਂ ਦਾ ਟ੍ਰੇਡ ਟੈਸਟ ਵੀ ਲਿਆ ਜਾਵੇਗਾ, ਜਿਵੇਂ ਕਾਂਸਟੇਬਲ ਬਾਰਬਰ ਦਾ ਪ੍ਰੈਕਟੀਕਲ ਅਤੇ ਗਾਰਡਨਰ ਦਾ ਵੀ ਪ੍ਰੈਕਟੀਕਲ ਲਿਆ ਜਾਵੇਗਾ। ਇਸੇ ਤਰ੍ਹਾਂ ਸਫਾਈ ਕਰਮਚਾਰੀ ਦਾ ਵੀ ਪ੍ਰੈਕਟੀਕਲ ਟੈਸਟ ਲਿਆ ਜਾਵੇਗਾ, ਜਿਨ੍ਹਾਂ ਦੇ ਕੁੱਲ 50-50 ਨੰਬਰ ਦਿੱਤੇ ਜਾਣਗੇ। ਮੈਰਿਟ ਲਿਸਟ ਬਣੇਗੀ ਅਤੇ ਮੈਰਿਟ ਲਿਸਟ ਤੋਂ ਬਾਅਦ ਤੁਹਾਨੂੰ ਆਪਣੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਬੁਲਾਇਆ ਜਾਵੇਗਾ। ਹੋਪ ਸੋ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।